ਪੁੱਤ, ਮੇਰੀ ਗੱਲ ਸੁਣ, ਸਾਰਿਆਂ ਨੂੰ ਲੈ ਕੇ ਆਉਣਾ, ਆਪਣੀ ਸੱਸ ਨੂੰ ਵੀ ਲੈ ਕੇ ਆਉਣਾ ਸਾਰਿਆਂ ਜੀਆਂ ਨੂੰ, ਠੀਕ ਆ?
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਹਾਂ, ਤੇ ਨਹੀਂ ਤੇ ਮੇਰੀ ਗੱਲ ਕਰਾ ਦੇ, ਨਹੀਂ ਤੇ ਮੈਂ ਗੱਲ ਆਪੇ ਕਰ ਲੈਣੀ ਸੱਸ ਤੇਰੀ ਨਾਲ।
ਭਾਬੀ, ਮੈਨੂੰ ਤੇ ਬੜਾ ਕਹਿੰਦੇ ਸੀ ਕਿ ਮਾਸੀ ਤੇਰੀ ਆਈ ਆ, ਤੈਨੂੰ ਮਿਲ ਕੇ ਨਹੀਂ ਗਈ, ਤੇ ਮੰਮੀ ਤੁਹਾਡੇ ਗਏ ਯਾਤਰਾ ਤੇ। ਤੇ ਮੈਨੂੰ ਦੱਸੋ, ਭਾਬੀਆਂ ਫੋਨ ਫਾਨ ਕਰਦੀਆਂ ਵਾ, ਹਾਲ ਚਾਲ ਪੁੱਛਦੀਆਂ ਕਿ ਨਹੀਂ?
ਸੁੱਖ ਨਾਲ ਵਿਆਹ ਆ ਗਿਆ ਵਾ ਮਾਸੀ ਦੇ ਮੁੰਡੇ ਦਾ, ਤੇ ਤਿਆਰੀਆਂ ਤੂਰੀਆਂ ਕਰੋ ਹੁਣ, ਠੀਕ ਵਾ ਨਾ? ਹੋਰ 10-15 ਦਿਨਾਂ ਤੱਕ ਵਿਆਹ ਵਾ। 10,000 ਨਾਲ ਉੱਥੇ ਕੀ ਬਣਨਾ ਵਾ? 11,000 ਰੁਪਏ ਦਾ ਸ਼ਗਨ ਦੇਣਾ ਉਹਨਾਂ ਨੂੰ, ਸਲਾਮੀਆਂ ਵੱਖਰੀਆਂ।
ਨਾ ਪੈਸੇ ਤੇ ਤੂੰ ਇਦਾਂ ਕਹਿਣ ਡਈ ਆ ਜਿੱਦਾਂ ਵਿਆਹ ਹੀ ਸਾਰਾ ਤੁਸੀਂ ਕਰਨਾ ਹੁੰਦਾ ਵਾ। ਮਾਸੀ ਦੇ ਮੁੰਡੇ ਦਾ ਵਿਆਹ ਵਾ, ਸਲਾਮੀਆਂ ਦਿਓ ਤੇ ਵਿਆਹ ਵੇਖ ਕੇ ਤੇ ਘਰ ਨੂੰ ਆ ਜਿਓ। ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜੇ ਤੇ ਉਹ ਘਰ ਆਉਣਗੇ ਕਹਿਣ ਕੋਈ ਕਾਰਡ ਕੂਡ ਲੈ ਕੇ, ਮੈਂ ਤੁਹਾਨੂੰ ਇਹ ਗੱਲ ਕਹਿਣ ਡਈ ਆ, ਹੁਣ ਤੇ ਲੋਕੀ ਸਾਨੂੰ ਕਹਿਣ ਡਏ ਆ ਵੀ ਅਸੀਂ ਰਿਸ਼ਤਾ ਕਰਾਉਂਦੇ ਆ ਤੇ ਰਿਸ਼ਤੇ ਵੀ ਵਧੀਆ ਦੀ ਦੱਸ ਪੈਣ ਡਈ ਆ।
ਚੱਲ ਏਦਾਂ ਕਰਨੇ ਆ, ਥੋੜੀ ਬਹੁਤੀ ਬਚਤ ਕਰ ਕਰਕੇ ਨਾ ਕੁਛ ਨੌਕਰੀ ਦੇ ਪੈਸੇ ਵਿੱਚੋਂ ਰੱਖੀ, ਕੁਛ ਚਲੋ ਠੇਕੇ ਤੇ ਪੈਲੀ ਲਈ, ਕੁਛ ਉਹਦੇ ਆਉਣਗੇ।